ਪਿੰਡ ਬੁੱਧ ਸਿੰਘ ਵਾਲਾ ਹੈ। ਕੀ ਉਹ ਕਰੈਕਟਰ ਦੇ ਵਿੱਚ ਤੁਸੀਂ ਨਾਮ ਬੇਸ਼ੱਕ ਤੁਹਾਡਾ ਗੁਰਦੀਪ ਸਿੰਘ ਉੱਥੇ ਰੱਖਿਆ ਗਿਆ, ਪਰ ਕੀ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦਾ ਕਰੈਕਟਰ ਕਰ ਰਹੇ ਹੋ?
ਕਿਤੇ ਨਾ ਕਿਤੇ ਇੱਕ ਜਗ੍ਹਾ ਜਾ ਕੇ ਇੱਕ ਐਸੀ ਘਟਨਾ ਵਾਪਰਦੀ ਹੈ ਕਿ ਉਹਦੀ ਅਣਖ 'ਤੇ ਸੱਟ ਵੱਜਦੀ ਹੈ। ਜਾਂ ਤਾਂ ਅਣਖ ਨਾਲ ਜਿਉਂਦੀਏ ਜਾਂ ਮਰ ਜਾਈਏ।
ਫਿਲਮ ਦੀ ਕਹਾਣੀ ਦੇ ਅੰਦਰ ਐਡਾ ਅਗਰੈਸ਼ਨ ਕਿਉਂ ਆ ਗਿਆ? ਹੱਥਾਂ 'ਚ ਹਥਿਆਰ ਕਿਵੇਂ ਆ ਜਾਂਦੇ?
ਹੱਸ ਕੇ ਤਾਂ ਜਾਨ ਆਪਾਂ ਵਾਰ ਦਿੰਦੇ ਹਾਂ, ਬਟ ਜਦੋਂ ਸਾਡੀ ਅਣਖ 'ਤੇ ਸੱਟ ਵੱਜਦੀ ਆ ਜਾਂ ਸਾਨੂੰ ਵੰਗਾਰਿਆ ਜਾਂਦਾ, ਜੇ ਇੱਕ ਵਾਰ ਲੰਘ ਗਏ, ਤੁਰ ਪਏ, ਤਾਂ ਅਸੀਂ ਜੰਗ ਜਿੱਤ ਕੇ ਮੁੜਾਂਗੇ।
Rode College ਫਿਲਮ ਦੇ ਵਿੱਚ ਕੀ ਕੁੜੀਆਂ ਮੁੰਡਿਆਂ ਦੇ ਆਲੇ ਦੁਆਲੇ ਘੁੰਮਦੀ ਕਹਾਣੀ ਹੈ?
ਹਰ ਸੁਭਾਅ ਦੇ ਸਟੂਡੈਂਟਸ ਹੁੰਦੇ ਆ, ਕੁਝ ਆਸ਼ਿਕ ਮਿਜ਼ਾਜ ਵੀ ਹੁੰਦੇ ਨੇ। ਭਾਈ ਜਿੰਦਾ ਜਿੰਦਾ ਇੱਦਾਂ ਆਇਆ ਹੈ ਨਾ ਵੀ ਇਹਨਾਂ ਨੂੰ ਕੁਝ ਬੰਦੇ ਇਹ ਚੀਜ਼ ਨੂੰ ਗਲਤ ਮੰਨਦੇ ਆ, ਕੁਝ ਨੂੰ ਸਹੀ ਮੰਨਦੇ ਆ। ਆਮ ਲੋਕਾਂ ਨੂੰ ਨਹੀਂ ਪਤਾ ਲੱਗੂ ਕਿ ਭਾਈ ਜਿੰਦਾ ਕੌਣ ਸੀ ਅਤੇ ਉਹਨਾਂ ਉਹਨਾਂ ਨੇ ਦੁਨੀਆ 'ਤੇ ਜਾਂ ਉਹਨਾਂ ਨੇ ਇੱਥੇ ਇਸ ਸੰਸਾਰ 'ਚ ਕੀ ਕੰਮ ਕੀਤਾ ਸੀ ਇਹ ਜਿਹਾ ਜਿਹੜਾ ਕਰਕੇ ਉਹਨਾਂ ਨੂੰ ਚਾਹੁਣ ਵਾਲੇ ਦੋ ਪੱਖੀ ਹੋ ਗਏ। ਸਾਡੇ ਸਿੱਖ ਇਤਿਹਾਸ 'ਚ ਬਹੁਤ ਸਾਰੇ ਇਹੋ ਜਿਹੇ ਕਿਰਦਾਰ ਨੇ ਜਿਨ੍ਹਾਂ ਬਾਰੇ ਆਮ ਲੋਕ ਨਹੀਂ ਜਾਣਦੇ।
ਤੁਹਾਡੇ ਪੁੱਤਰ ਹੀ ਥੋੜ੍ਹੀ ਅੱਗੇ ਰਾਜ ਭਾਗ ਸਾਂਭਣਗੇ, ਸਾਡੇ ਵਾਲੇ ਕਾਹਦੇ ਰੱਖੇ ਆ?
ਪਾੜਿਓ, ਇਹ ਰਾਜਨੀਤੀ ਪੀੜ੍ਹੀ ਦਰ ਪੀੜ੍ਹੀ ਸਾਡੇ ਹਿੱਸੇ ਆਈ ਆ। ਪੋਲੀਟੀਸ਼ੀਅਨ ਦਾ ਮੁੰਡਾ ਪੋਲੀਟੀਸ਼ੀਅਨ ਬਣਦਾ, ਡਾਕਟਰ ਦਾ ਮੁੰਡਾ ਡਾਕਟਰ ਬਣਦਾ।
ਬੂਥ ਕੈਪਚਰ ਕਰਨ ਵਾਲਿਆਂ ਦੀ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਰਾਜਨੀਤੀ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਬੇਵੱਸ ਨੇ ਜਾਂ ਜਿਹੜੇ ਭਟਕੇ ਹੁੰਦੇ ਆ ਰਾਹਾਂ ਤੋਂ, ਉਹਨਾਂ ਨੂੰ ਵਰਤਿਆ ਜਾਂਦਾ ਹੈ।
ਵਰਤਿਆ ਜਾਂਦਾ ਜੀ, ਤਰੀਕੇ ਹੁੰਦੇ ਨੇ। ਨੌਜਵਾਨੀ ਹੁੰਦੀ ਹੈ ਕਿ ਸਿੱਧੀ ਗਰਮ ਖੂਨ।
ਪੰਜਾਬ 'ਚ ਫਿਲਮਾਂ ਆਏ ਦਿਨ ਕੋਈ ਨਾ ਕੋਈ ਰਿਲੀਜ਼ ਹੁੰਦੀਆਂ, ਪਰ ਫਿਲਮ ਦਾ ਸਬਜੈਕਟ ਕੀ ਹੈ, ਕੰਟੈਂਟ ਕੀ ਹੈ, ਪੰਜਾਬੀ ਇਸ ਗੱਲ ਨੂੰ ਹੁਣ ਦੇਖਣ ਲੱਗ ਗਏ ਹੈ ਕਿ ਫਿਲਮ ਦੇ ਵਿੱਚ ਸਾਨੂੰ ਦਿੱਤਾ ਕੀ ਜਾ ਰਿਹਾ, ਪਰੋਸਿਆ ਕੀ ਜਾ ਰਿਹਾ। ਇੱਕ ਫਿਲਮ ਜਿਹੜੀ ਕਿ ਇਸੇ ਮਹੀਨੇ ਰਿਲੀਜ਼ ਹੋਣ ਜਾ ਰਹੀ ਹੈ ਜੂਨ ਦੇ ਵਿੱਚ ਹੀ, ਰੋਡੇ ਕਾਲਜ। ਔਰ ਰੋਡੇ ਪਿੰਡ ਦਾ ਆਪਣੇ ਆਪ 'ਚ ਇੱਕ ਵੱਡਾ ਇਤਿਹਾਸ ਰਿਹਾ ਤੇ ਮੋਗੇ ਦੇ ਵਿੱਚ ਜਿਹੜੇ ਕਾਂਡ ਹੋਏ ਇਤਿਹਾਸ ਦੇ ਵਿੱਚ ਭਰੇ ਪਏ ਆ ਪੰਨੇ, ਉਸ ਦੇ ਨਾਲ ਜੁੜਦੇ ਜਿਹੜੇ ਕਰੈਕਟਰ ਨੇ ਉਹ ਸਾਨੂੰ ਰੋਡੇ ਕਾਲਜ ਦੇ ਟ੍ਰੇਲਰ ਵਿੱਚ ਦੇਖਣ ਨੂੰ ਮਿਲੇ ਆ। ਉਸ ਟ੍ਰੇਲਰ ਦੇ ਵਿੱਚ ਜਿਹੜੇ ਕਰੈਕਟਰ ਨੇ ਉਹਨਾਂ ਵਿੱਚੋਂ ਇੱਕ ਕਰੈਕਟਰ ਐਸਾ ਹੈ ਜਿਸ ਦਾ ਇਸ ਤਰ੍ਹਾਂ ਭੁਲੇਖਾ ਪੈਂਦਾ ਕਿ ਕਿਤੇ ਉਸ ਦੇ ਹੱਥ ਵਿੱਚ ਫੜਿਆ ਜਿਹੜਾ ਹਥਿਆਰ ਹੈ ਜਾਂ ਜਿਹੜਾ ਹਥਿਆਰ ਦੇ ਨਾਲ ਉਸ ਨੂੰ ਅਗਰੈਸ਼ਨ ਦੇ ਵਿੱਚ ਦਿਖਾਇਆ ਗਿਆ, ਉਹ ਕੀ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਹੈ, ਕਿਉਂਕਿ ਜ਼ਿਲ੍ਹਾ ਮੋਗੇ ਦੇ ਨਾਲ ਹੀ ਸੰਬੰਧਿਤ ਉਹ ਪਿੰਡ ਰਿਹਾ ਤੇ ਉਸ ਦਾ ਖਾੜਕੂ ਦਾ ਇੱਕ ਵੱਡਾ ਇਤਿਹਾਸ ਰਿਹਾ। ਉਸ ਦੇ ਉੱਤੇ ਗੱਲ ਕਰਾਂਗੇ। ਇੱਕ ਕਰੈਕਟਰ ਜਿਹੜੇ ਉਸ ਦੇ ਵਿੱਚ ਹਥਿਆਰ ਨੂੰ ਫੜੇ ਦਿਖਾਈ ਦੇ ਰਿਹਾ ਪੋਸਟਰ 'ਚ, ਟ੍ਰੇਲਰ 'ਚ, ਮੇਰੇ ਨਾਲ ਨੇ ਸੋਨਪ੍ਰੀਤ ਸਿੰਘ ਜਵੰਦਾ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਰੋਡੇ ਕਾਲਜ ਦੇ ਫਿਲਮ ਦੇ ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ, ਫਿਰ ਮੈਂ ਫਿਲਮ ਦਾ ਜਿਹੜਾ ਤੁਹਾਡਾ ਕਰੈਕਟਰ ਆ ਉਸ ਦੇ ਉੱਤੇ ਆਉਣਾ।
Rode College ਫਿਲਮ ਨਾਲ ਫਿਲਮ ਨਾਲ ਜੁੜਨ ਦਾ ਜਿਹੜਾ ਸਬੱਬ ਮੇਰਾ ਬਣਿਆ ਉਹ ਸੀਗਾ ਵੀ ਮੈਨੂੰ ਬਾਈ ਹੈਪੀ ਰੋਡੇ ਹੁਣਾਂ ਨੇ ਇੱਕ ਦਿਨ ਬੁਲਾਇਆ ਸੀ ਕਿ ਆਪਾਂ ਇੱਕ ਫਿਲਮ ਕਰਨੀ ਆ ਅਤੇ ਉਹਦੀ ਤੈਨੂੰ ਕਹਾਣੀ ਸੁਣਾਉਣਾ ਚਾਹੁੰਦਾ। ਅਤੇ ਜਦੋਂ ਉਹਨਾਂ ਨੇ ਮੈਨੂੰ ਕਹਾਣੀ ਸੁਣਾਈ ਅਤੇ ਉਹਦੇ ਵਿੱਚ ਜਿਹੜਾ ਮੈਂ ਕਿਰਦਾਰ ਕੀਤਾ ਗੁਰਦੀਪ ਸਿੰਘ ਦਾ, ਅਤੇ ਉਹ ਕਿਰਦਾਰ ਕਹਿੰਦੇ ਵੀ ਮੈਂ ਸੋਚਦਾ ਵੀ ਤੂੰ ਇਹ ਕਰੇ, ਅਤੇ ਕਿਰਦਾਰ ਮੈਨੂੰ ਵੀ ਬਹੁਤ ਪਸੰਦ ਆਇਆ ਹੈ ਨਾ।
ਜੀ
ਸਾਰੇ ਕਿਰਦਾਰਾਂ 'ਚੋਂ ਮੇਰਾ ਬੜਾ ਮੇਰੀ ਰੂਹ ਖੁਸ਼ ਹੋਈ ਵੀ ਯਾਰ ਮੈਂ ਇਹ ਕਿਰਦਾਰ ਮੇਰੇ ਹਿੱਸੇ ਆਉਣਾ ਚਾਹੀਦਾ।
ਜੀ।
ਅਤੇ ਉਹਦੇ ਲਈ ਮੈਂ ਇੱਕ ਸਾਲ ਵੇਟ ਵੀ ਕੀਤੀ ਕਿਉਂਕਿ ਜਿਹੜਾ ਮੇਰਾ ਭਰਾ ਬਣਨਾ ਸੀਗਾ ਇਸ ਫਿਲਮ 'ਚ, ਉਹ ਭਰਾ ਦੇ ਦੀ ਕਾਸਟਿੰਗ ਦੇ ਨਾਲ ਹੀ ਇਹ ਨਿਰਧਾਰਤ ਹੋਣਾ ਸੀ ਵੀ ਮੇਰਾ ਕਿਰਦਾਰ ਮੈਂ ਕਰ ਰਿਹਾ ਜਾਂ ਕੋਈ ਹੋਰ ਕਰ ਰਿਹਾ। ਬਟ ਫਾਈਨਲੀ ਜੀ ਕਹਿੰਦੇ ਆ ਵੀ ਜੇ ਤੁਸੀਂ ਸੱਚੇ ਦਿਲੋਂ ਕੋਈ ਚੀਜ਼ ਮੰਗੋ ਤਾਂ ਤੁਹਾਡੇ ਹਿੱਸੇ ਆ ਜਾਂਦੀ ਆ। ਸੋ ਇਹ ਕਿਰਦਾਰ ਮੇਰੇ ਹਿੱਸੇ ਆ ਗਿਆ।
Rode College movie ਦੇ ਵਿੱਚ ਜਿਹੜੀ ਆਉਣੀ ਹੈ, ਹਜੇ ਰਿਲੀਜ਼ ਹੋਣੀ ਹੈ, ਟ੍ਰੇਲਰ ਦੇ ਵਿੱਚ ਜਿੰਨਾ ਕੁ ਅਸੀਂ ਦੇਖਿਆ, ਨਵੇਂ ਮੁੰਡੇ ਕੁੜੀਆਂ, ਤੁਹਾਡਾ ਚਿਹਰਾ ਬੇਸ਼ੱਕ ਇਸ ਇੰਡਸਟਰੀ ਨਾਲ ਪੁਰਾਣਾ ਜੁੜਿਆ ਹੋਇਆ, ਬਹੁਤ ਫਿਲਮਾਂ ਦੇ ਵਿੱਚ ਤੁਹਾਡੇ ਕਿਰਦਾਰ ਰਹੇ ਹੈ, ਪਰ ਜਿਹੜਾ ਇਸ ਫਿਲਮ ਦਾ ਕਿਰਦਾਰ ਹੈ ਬੜਾ ਅਗਰੈਸ਼ਨ ਵਾਲਾ ਹੈ। ਮੇਰਾ ਸਵਾਲ ਵੀ ਇਹ ਹੈ ਕਿਉਂਕਿ ਉਸੇ ਜ਼ਿਲ੍ਹੇ ਨਾਲ ਸੰਬੰਧ ਪਿੰਡ ਬੁੱਧ ਸਿੰਘ ਵਾਲਾ ਹੈ, ਕਿ ਉਹ ਕਰੈਕਟਰ ਦੇ ਵਿੱਚ ਤੁਸੀਂ ਨਾਮ ਬੇਸ਼ੱਕ ਤੁਹਾਡਾ ਗੁਰਦੀਪ ਸਿੰਘ ਉੱਥੇ ਰੱਖਿਆ ਗਿਆ, ਪਰ ਕੀ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦਾ ਕਰੈਕਟਰ ਕਰ ਰਹੇ ਹੋ?
<laughs> ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। ਬੇਸਿਕਲੀ ਇਹ ਕਹਾਣੀ ਦਾ ਹੀ ਕਿਰਦਾਰ ਆ ਅਤੇ ਇਹ ਕਿਰਦਾਰ ਇੱਕ ਬੜਾ ਸਾਊ ਮੁੰਡਾ ਜੋ ਪਰਿਵਾਰ ਨੂੰ ਬਹੁਤ ਪਿਆਰ ਕਰਦਾ, ਆਪਦੇ ਨੂੰ, ਖੇਤੀ ਨੂੰ ਬਹੁਤ ਪਿਆਰ ਕਰਦਾ, ਬਟ ਕਿਤੇ ਨਾ ਕਿਤੇ ਇੱਕ ਜਗ੍ਹਾ ਜਾ ਕੇ ਇੱਕ ਐਸੀ ਘਟਨਾ ਵਾਪਰਦੀ ਆ ਕਿ ਉਹਦੀ ਅਣਖ 'ਤੇ ਸੱਟ ਵੱਜਦੀ ਆ, ਜਿੱਥੇ ਜਾ ਕੇ ਇਹ ਇਹ ਗੱਲ ਸੋਚਣ 'ਤੇ ਮਜਬੂਰ ਹੋ ਜਾਂਦਾ ਵੀ ਜਾਂ ਤਾਂ ਅਣਖ ਨਾਲ ਜਿਉਂ ਲਈਏ ਜਾਂ ਮਰ ਜਾਈਏ। ਸੋ ਉਸੇ ਚੀਜ਼ ਦਾ ਇਹ ਸੁਮੇਲ ਆ ਸਾਰਾ ਕਿਰਦਾਰ।
ਪੰਜਾਬੀਆਂ ਦਾ ਜਿਵੇਂ ਤੁਸੀਂ ਕਰੈਕਟਰ ਦੱਸਿਆ, ਸੁਭਾਅ ਵਿੱਚ ਹੀ ਇਹ ਹੈ ਕਿ ਕਿਸੇ ਦੇ ਪਿਆਰ ਨਾਲ ਤਾਂ ਕੋਈ ਜਾਨ ਵੀ ਮੰਗ ਲੈ ਦੇ ਦਿੰਦੇ ਹੈ, ਪਰ ਜੇ ਕੋਈ ਅੱਖਾਂ ਕੱਢੇ ਤੇ ਫਿਰ ਕਹਿੰਦੇ ਆ ਵੀ ਆ ਜਾ ਵੀ ਮੈਦਾਨ ਦੇ ਵਿੱਚ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਪਰ ਤੁਸੀਂ ਕਹਿੰਦੇ ਆ ਕਿ ਕਰੈਕਟਰ ਤਾਂ ਸਾਊ ਸੀ, ਪਰ ਇਸ ਫਿਲਮ ਦੀ ਕਹਾਣੀ ਦੇ ਅੰਦਰ ਐਡਾ ਅਗਰੈਸ਼ਨ ਕਿਉਂ ਆ ਗਿਆ, ਹੱਥਾਂ 'ਚ ਹਥਿਆਰ ਕਿਵੇਂ ਆ ਜਾਂਦੇ ਆ?
ਇਹੀ ਘਟਨਾ ਜਿਹੜੀ ਆਪਾਂ ਮੈਂ ਬੋਲ ਕੇ ਜੇ ਨਾ ਦੱਸਾਂ ਤਾਂ ਬਾਹਲੀ ਵਧੀਆ ਗੱਲ ਆ, ਫਿਲਮ 'ਚ ਦੇਖ ਕੇ ਪਤਾ ਲੱਗੂ। ਬੇਸਿਕਲੀ ਕੀ ਕਿ ਇੱਕ ਇਸ ਫਿਲਮ ਦੇ ਕਿਰਦਾਰ ਨਾਲ ਨਹੀਂ, ਆਮ ਜ਼ਿੰਦਗੀ ਵਿੱਚ ਵੀ ਆਪਣੇ ਲੋਕਾਂ ਦਾ, ਪੰਜਾਬੀਆਂ ਦਾ ਥੋੜ੍ਹਾ ਸੁਭਾਅ ਗਰਮ ਆ ਕਿ ਜਦੋਂ ਆਪਾਂ ਕਿਸੇ ਨਾਲ ਮਿਲ ਵਰਤ ਕੇ ਰਹਿੰਦੇ ਹਾਂ, ਹੱਸਦੇ ਖੇਡਦੇ ਹਾਂ, ਜਿਵੇਂ ਤੁਸੀਂ ਕਿਹਾ ਵੀ ਹੱਸ ਕੇ ਤਾਂ ਜਾਨ ਆਪਾਂ ਵਾਰ ਦਿੰਦੇ ਹਾਂ, ਬਟ ਜਦੋਂ ਸਾਡੀ ਅਣਖ 'ਤੇ ਸੱਟ ਵੱਜਦੀ ਆ ਜਾਂ ਸਾਨੂੰ ਵੰਗਾਰਿਆ ਜਾਂਦਾ, ਫਿਰ ਅਸੀਂ ਉਸ ਚੀਜ਼ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਆਪਣੇ ਆਪ ਨੂੰ ਸੈਟਿਸਫਾਈ ਕਰਨਾ ਹੁੰਦਾ, ਕਿਉਂਕਿ ਸਾਤੋਂ ਜਿਉਣਾ ਔਖਾ ਹੋ ਜਾਂਦਾ। ਚਾਹੇ ਪਿੱਛੇ ਜੇ ਕਿਸਾਨਾਂ ਦਾ ਮੁੱਦਾ ਦੇਖ ਲਓ, ਸਾਡੇ ਉਹ ਜਿਹੜੇ ਤਿੰਨ ਲਾਅ ਸੀਗੇ ਉਹ ਸਾਡੀ ਕੀ ਕਹਿ ਸਕਦੇ ਹਾਂ ਕਿ ਅਣਖ 'ਤੇ ਸੱਟ ਸੀਗੀ, ਬਟ ਅਸੀਂ ਅਣਖ 'ਤੇ ਨਹੀਂ ਬਰਦਾਸ਼ਤ ਕੀਤੀ ਅਤੇ ਅਸੀਂ ਦਿੱਲੀ ਧਰਨਾ ਲਾ ਕੇ ਬਹਿ ਗਏ। ਅਤੇ ਜਦ ਤੱਕ ਉਹ ਚੀਜ਼ ਅਸੀਂ ਵਾਪਸ ਨਹੀਂ ਲਈ, ਉਹਨਾਂ ਟਾਈਮ ਅਸੀਂ ਵਾਪਸ ਨਹੀਂ ਆਏ। ਸਾਡੀ ਸਾਢੇ ਸੱਤ ਸੌ ਅੱਠ ਸੌ ਦੇ ਕਰੀਬ ਸਾਡੀਆਂ ਮੌਤਾਂ ਹੋਈਆਂ, ਪਰ ਡੋਲੇ ਨਹੀਂ ਵੀ ਕੋਈ ਚੱਕਰ ਨਹੀਂ, ਜੇ ਇੱਕ ਵਾਰ ਲੰਘ ਗਏ ਤੁਰ ਪਏ ਤਾਂ ਅਸੀਂ ਜੰਗ ਜਿੱਤ ਕੇ ਮੁੜਾਂਗੇ। ਸੋ ਇਹ ਸਾਡੇ ਸੁਭਾਅ 'ਚ ਆ। ਸੋ ਇਹੋ ਜਿਹੇ ਕਿਰਦਾਰ ਆਪਾਂ ਇਹਦੇ ਵਿੱਚ ਬਾਈ ਹੁਣਾਂ ਲਿਖਿਆ ਲਿਖਿਆ ਬਹੁਤ ਖੂਬਸੂਰਤ ਹੈ ਕਿਰਦਾਰ। ਸੋ ਕਿਉਂਕਿ ਇੱਕ ਕਿਰਦਾਰ ਨੂੰ ਲਿਖਣਾ ਬਹੁਤ ਮੁਸ਼ਕਲ ਹੁੰਦਾ, ਉਸ ਤੋਂ ਬਾਅਦ ਉਸਨੂੰ ਨਿਭਾਉਣਾ। ਹੁਣ ਕਿੱਦਾਂ ਦਾ ਮੈਂ ਨਿਭਾਇਆ ਇਹ ਆਡੀਅੰਸ ਦੱਸੂਗੀ, ਪਰ ਲਿਖਿਆ ਇੰਨਾ ਖੂਬਸੂਰਤ ਆ ਕਿ ਹਰ ਬੰਦਾ ਇਸ ਕਿਰਦਾਰ ਨੂੰ ਇਸ ਫਿਲਮ ਵਿੱਚੋਂ ਯਾਦ ਰੱਖੂਗਾ।
ਜੈਸੇ ਪੜ੍ਹਨ ਵਾਲੇ ਜਿਹੜੇ ਹੁੰਦੇ ਆ ਨਾ, ਪਾੜੇ ਹੁੰਦੇ ਆ, ਚਾਹੇ ਮੁੰਡੇ ਹੋਣ ਕੁੜੀਆਂ ਹੋਣ, ਜਦੋਂ ਕਾਲਜ ਯੂਨੀਵਰਸਿਟੀ 'ਚ ਪੈਰ ਧਰਦੇ ਆ ਸੁਪਨਾ ਹੋਰ ਤਰ੍ਹਾਂ ਦਾ ਹੁੰਦਾ, ਜਦੋਂ ਵਿੱਚ ਵਿਚਰ ਜਾਂਦੇ ਆ ਫਿਰ ਕਿਹੜੀ ਜੀ ਸੰਗਤ ਵਿੱਚ ਤੁਸੀਂ ਬਹਿਣ ਲੱਗ ਗਏ, ਉੱਠਣ ਲੱਗ ਗਏ, ਉਹਨੇ ਬੜਾ ਕੁਝ ਕਰਨਾ ਹੁੰਦਾ। ਇਸ ਕਾਲਜ ਦੇ ਵਿੱਚ, Rode College ਫਿਲਮ ਦੇ ਵਿੱਚ ਕੀ ਕੁੜੀਆਂ ਮੁੰਡਿਆਂ ਦੇ ਆਲੇ ਦੁਆਲੇ ਘੁੰਮਦੀ ਕਹਾਣੀ ਹੈ ਪੜ੍ਹਨ ਵਾਲਿਆਂ ਦੇ, ਜਾਂ ਇਸ ਤੋਂ ਬਾਹਰ ਚਾਰ ਦੀਵਾਰੀ ਤੋਂ ਬਾਹਰ ਕੀ ਹੋ ਰਿਹਾ ਉਸ ਨੇ ਵੀ ਪ੍ਰਭਾਵਿਤ ਕੀਤਾ ਮੁੰਡੇ ਕੁੜੀਆਂ ਨੂੰ?
ਬੇਸਿਕਲੀ ਕਾਲਜ ਦੇ ਵਿੱਚ ਸਾਰੀ ਤਰ੍ਹਾਂ ਦੇ ਨੌਜਵਾਨ ਬੱਚੇ ਹੁੰਦੇ ਨੇ, ਹਨਾ। ਕਾਲਜ ਤੋਂ ਬਾਅਦ ਹੀ ਤੁਸੀਂ ਆਪਣੀ ਜ਼ਿੰਦਗੀ ਦਾ ਰੁੱਖ ਦੇਖਣਾ ਹੁੰਦਾ, ਕਿੱਧਰ ਨੂੰ ਕਰਨਾ, ਤੁਸੀਂ ਕਿਹੜੇ ਪਾਸੇ ਨੂੰ ਮੁੜਨਾ ਚਾਹੁੰਦੇ ਹੋ, ਹਨਾ। ਤੇ ਉਹਦੇ ਵਿੱਚ ਹਰ ਸੁਭਾਅ ਦੇ ਸਟੂਡੈਂਟਸ ਹੁੰਦੇ ਆ, ਕੁਝ ਆਸ਼ਿਕ ਮਿਜ਼ਾਜ ਵੀ ਹੁੰਦੇ ਨੇ, ਕੁਝ ਆਪਣੀ ਲਾਈਫ ਨੂੰ ਬਹੁਤ ਸੀਰੀਅਸ ਹੋ ਕੇ ਲਿਆ ਹੁੰਦਾ ਉਹਨਾਂ ਨੇ ਵੀ ਪੜ੍ਹ ਕੇ ਅਸੀਂ ਕੁਝ ਬਣਨਾ ਆ। ਕਈਆਂ ਦੀ ਜ਼ਿੰਦਗੀ ਸੋਚਿਆ ਕੁਝ ਹੋਰ ਹੁੰਦਾ, ਅੱਗੇ ਜਾ ਕੇ ਬਣਦਾ ਕੁਝ ਹੋਰ ਆ। ਉਹ ਵੱਖ-ਵੱਖ ਕਿਰਦਾਰ ਨੇ, ਉਹੋ ਜਿਹੇ ਸਾਰੇ ਵੱਖਰੇ ਵੱਖਰੇ ਕਿਰਦਾਰ ਨੇ ਇਸ ਫਿਲਮ ਵਿੱਚ ਰੋਡੇ ਕਾਲਜ ਦੇ ਜਿਹੜੇ, ਕਿਉਂਕਿ ਜੇ ਇੱਕ ਛੋਟਾ ਛੋਟਾ ਕਿਰਦਾਰ ਵੀ ਦੇਖੀਏ ਤਾਂ ਉਹਨਾਂ ਦਾ ਉਸ ਦਾ ਨਾਮ ਆ ਫਿਲਮ ਦੇ ਵਿੱਚ, ਤੇ ਉਹਨਾਂ ਦੀ ਜ਼ਿੰਦਗੀ ਦਾ ਮੋਟਿਵ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਵੀ ਯਾਰ ਇਹ ਕਰਨਾ ਕੀ ਚਾਹੁੰਦੇ ਨੇ। ਤੇ ਉਹਨਾਂ ਕਿਰਦਾਰਾਂ ਵਿੱਚੋਂ ਹੀ ਇੱਕ ਮੇਰਾ ਕਿਰਦਾਰ ਸੀ ਜੋ ਕਾਲਜ ਪੜ੍ਹਦਾ, ਬਟ ਉਹਨੇ ਵੀ ਸੋਚਿਆ ਕੁਝ ਹੋਰ ਸੀ ਤੇ ਅੱਗੇ ਜਾ ਕੇ ਹੋਇਆ ਕੁਝ।
ਤੁਹਾਡਾ ਇਸ ਤਰ੍ਹਾਂ ਦੀਆਂ ਮੂਵੀਆਂ ਦੇ ਨਾਲ ਕਰੈਕਟਰ ਜਿਹੜਾ ਜੁੜ ਜਾਂਦਾ, ਕਿਉਂਕਿ ਸੁੱਖੇ ਜਿੰਦ ਦੇ ਵਿੱਚ ਵੀ ਤੁਸੀਂ ਦੇਖੇ ਗਏ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜੇ ਕਰੈਕਟਰ ਦੇ ਵਿੱਚ ਜਿਹੋ ਜਿਹੀਆਂ ਫਿਲਮਾਂ ਜਿਹੜੀਆਂ ਬਣਦੀਆਂ, ਤੁਸੀਂ ਕਿਵੇਂ ਜੁੜ ਜਾਂਦੇ ਨਾਲ?
ਨਹੀਂ, ਇਹੋ ਜਿਹਾ ਕੁਝ ਨਹੀਂ ਹੋਗਾ, ਇਹੋ ਜਿਹਾ ਕੁਝ ਨਹੀਂ ਹੈਗਾ। ਬੇਸਿਕਲੀ ਮੈਂ ਇੱਕ ਅਦਾਕਾਰ ਹਾਂ ਜੀ, ਤੇ ਮੈਨੂੰ ਵੱਖ-ਵੱਖ ਤਰ੍ਹਾਂ ਦੇ ਕਰੈਕਟਰ ਕਰਨ ਦੀ ਮੈਨੂੰ ਉਹ ਸ਼ੌਂਕ ਆ, ਹਨਾ। ਬਟ ਤੁਸੀਂ ਇਹ ਮੰਨ ਲਓ ਵੀ ਕੀ ਕਹਿ ਸਕਦੇ ਆ ਇਹਨੂੰ ਕਿ ਮੇਰੀ ਕਿਸਮਤ 'ਚ ਇਹੋ ਜਿਹੇ ਹੱਥ ਕਰੈਕਟਰ ਆਏ, ਲਾਈਕ ਜਿਵੇਂ ਭਾਈ ਜਿੰਦਾ ਜਿੰਦਾ ਜਿੱਦਾਂ ਆਇਆ, ਹਨਾ, ਵੀ ਇਹਨਾਂ ਨੂੰ ਕੁਝ ਬੰਦੇ ਇਹ ਚੀਜ਼ ਨੂੰ ਗਲਤ ਮੰਨਦੇ ਆ, ਕੁਝ ਨੂੰ ਸਹੀ ਮੰਨਦੇ ਆ। ਬਟ ਜਦ ਤੱਕ ਆਪਾਂ ਲੋਕਾਂ ਅੱਗੇ ਉਹ ਚੀਜ਼ਾਂ ਨੂੰ ਪੇਸ਼ ਨਹੀਂ ਕਰਾਂਗੇ, ਆਮ ਨੌਜਵਾਨਾਂ ਨੂੰ ਨਹੀਂ ਪਤਾ ਲੱਗੂਗਾ, ਆਮ ਲੋਕਾਂ ਨੂੰ ਨਹੀਂ ਪਤਾ ਲੱਗੂਗਾ ਭਾਈ ਜਿੰਦਾ ਕੌਣ ਸੀ ਤੇ ਉਹਨਾਂ ਉਹਨਾਂ ਨੇ ਦੁਨੀਆ 'ਤੇ ਜਾਂ ਉਹਨਾਂ ਨੇ ਇੱਥੇ ਇਸ ਸੰਸਾਰ 'ਚ ਕੀ ਕੰਮ ਕੀਤਾ ਸੀ ਇਹੋ ਜਿਹਾ ਜਿਹੜਾ ਕਰਕੇ ਉਹਨਾਂ ਉਹਨਾਂ ਨੂੰ ਚਾਹੁਣ ਵਾਲੇ ਦੋ ਪੱਖੀ ਹੋ ਗਏ, ਇੱਕ ਚੰਗੇ, ਇੱਕ ਬਹੁਤ ਚਾਹੁੰਦੇ ਆ, ਇੱਕ ਉਹਨਾਂ ਨੂੰ ਬੁਰਾ ਮੰਨਦੇ ਆ, ਹਨਾ। ਜਦੋਂ ਉਹ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਉਣਾ ਬੇਸਿਕਲੀ ਇਹ ਅਦਾਕਾਰਾਂ ਦੀ ਡਿਊਟੀ ਹੁੰਦੀ ਹੈ, ਹਨਾ। ਸਾਡੇ ਸਿੱਖ ਇਤਿਹਾਸ 'ਚ ਬਹੁਤ ਸਾਰੇ ਇਹੋ ਜਿਹੇ ਕਿਰਦਾਰ ਨੇ ਜਿਹੜੇ ਹਜੇ ਜਿਨ੍ਹਾਂ ਬਾਰੇ ਆਮ ਲੋਕ ਨਹੀਂ ਜਾਣਦੇ, ਠੀਕ ਹੈ। ਤੇ ਨੰਬਰ ਦੋ 'ਤੇ ਕੀ ਹੈ ਕਿ ਹਾਂ ਤੁਸੀਂ ਕਹਿ ਸਕਦੇ ਮੇਰੇ ਮੇਰੇ ਹਿੱਸੇ 'ਚ ਕਾਫੀ ਆਏ ਇਹੋ ਜਿਹੇ ਕਿਰਦਾਰ, ਜਿਵੇਂ ਬਲੱਡ ਸਟਰੀਟ ਕੀਤੀ, ਸੁੱਖਾ ਜਿੰਦਾ ਕੀਤੀ, ਤੇ ਉਸ ਤੋਂ ਬਾਅਦ ਇਸ ਤੋਂ ਬਿਨਾਂ ਮੈਂ ਬਹੁਤ ਫਿਲਮਾਂ ਕੀਤੀਆਂ, ਪਰ ਫਾਈਨਲੀ ਹੁਣ ਜਿਹੜੀ ਇਹ ਫਿਲਮ ਆਈ ਆ, ਇਹ ਫਿਲਮ ਕੀ ਹੈ ਕਿ ਨੌਜਵਾਨੀ ਦੀ ਗੱਲ ਕਰਦੀ ਆ। ਇਹ ਤੁਹਾਡੇ ਜਿਹੜੇ ਕਦਮ ਡਗਮਗਾਉਂਦੇ ਨੇ ਜਾਂ ਕਦਮ ਸੰਭਲਦੇ ਨੇ, ਇਹ ਨੌਜਵਾਨੀ ਹੀ ਨੌਜਵਾਨੀ ਹੀ ਉਹ ਸਟੈਪ ਹੁੰਦਾ ਜਿੱਥੋਂ ਤੁਸੀਂ ਇਹੋ ਜਿਹੇ ਸਟੈਪ ਲੈਂਦੇ ਹੋ ਨੌਜਵਾਨੀ ਦੇ ਵਿੱਚ।
ਇਹਦੇ ਵਿੱਚ ਪੋਲਿਟਿਕਸ ਦੀ ਝਲਕ ਵੀ ਪੈਂਦੀ ਹੈ। ਇੱਕ ਕੁੜੀ ਦਾ ਡਾਇਲੋਗ ਆਉਂਦਾ ਵਿੱਚ, ਜਿਸ ਦੇ ਵਿੱਚ ਉਹ ਥੀਏਟਰ ਕਰਦੇ ਹੁੰਦੇ ਆ ਬੱਚੇ, ਉਹ ਕਹਿੰਦੇ ਆ ਕਿ ਤੁਹਾਡੇ ਪੁੱਤਰ ਹੀ ਥੋੜ੍ਹੀ ਅੱਗੇ ਰਾਜ ਭਾਗ ਸਾਂਭਣਗੇ, ਸਾਡੇ ਵਾਲੇ ਕਾਹਦੇ ਰੱਖੇ ਆ। ਇਸ ਤਰ੍ਹਾਂ ਦਾ ਕੋਈ ਡਾਇਲੋਗ ਹੈ, ਉਹ ਕਿਵੇਂ ਪੋਲਿਟਿਕਸ ਕਿਵੇਂ ਹੈ?
ਰਾਜਨੀਤੀ ਦਾ ਵਾ, ਰਾਜਨੀਤੀ 'ਚ ਉਹ ਆਪਣਾ ਦੋਸਤ ਆ ਮੇਰਾ, ਬਹੁਤ ਵਧੀਆ ਅਦਾਕਾਰ ਆ ਕਵੀ ਸਿੰਘ, ਉਹਦਾ ਡਾਇਲੋਗ ਆ ਬਈ ਪਾੜਿਓ ਇਹ ਰਾਜਨੀਤੀ ਪੀੜ੍ਹੀ ਦਰ ਪੀੜ੍ਹੀ ਸਾਡੇ ਹਿੱਸੇ ਆਈ ਆ, ਵੀ ਪੋਲੀਟੀਸ਼ੀਅਨ ਦਾ ਮੁੰਡਾ ਪੋਲੀਟੀਸ਼ੀਅਨ ਬਣਦਾ, ਡਾਕਟਰ ਦਾ ਮੁੰਡਾ ਡਾਕਟਰ ਬਣਦਾ, ਬਟ ਤੁਹਾਡੀ ਜ਼ਿੰਦਗੀ 'ਚ ਸਮ ਟਾਈਮ ਨਹੀਂ ਪਤਾ ਹੁੰਦਾ ਕਿ ਕੀ ਹੋਣਾ। ਜਿਵੇਂ ਹੁਣ ਇਸ ਗੁਰਦੀਪ ਸਿੰਘ ਦੇ ਕਿਰਦਾਰ ਨੂੰ ਹੀ ਮੰਨ ਲਓ ਤੇ ਜੰਟੇ ਦੇ ਕਿਰਦਾਰ ਨੂੰ ਹੀ ਮੰਨ ਲਓ, ਉਹਨਾਂ ਨੇ ਸੋਚਿਆ ਨਹੀਂ ਸੀ ਕਦੇ, ਉਹ ਕਾਲਜ ਪੜ੍ਹਦੇ ਸੀ ਤੇ ਵਧੀਆ ਆਮ ਲੋਕਾਂ ਵਾਂਗੂ ਜ਼ਿੰਦਗੀ ਜਿਉਂਦੇ ਸੀਗੇ, ਬਟ ਉਹ ਜਿਹੜੀ ਘਟਨਾ ਵਾਪਰੀ ਉਹਨਾਂ ਨਾਲ, ਉਹ ਘਟਨਾ ਨੇ ਉਹਨਾਂ ਦੇ ਰਾਹ ਹੀ ਵੱਖਰੇ ਵੱਖਰੇ ਕਰਤੇ। ਜ਼ਿੰਦਗੀ ਇਹੋ ਜਿਹੇ ਮੋੜਾਂ 'ਤੇ ਪਹੁੰਚ ਗਈ ਜਿੱਥੇ ਉਹਨਾਂ ਨੇ ਕਦੇ ਸੁਪਨੇ ਵਿੱਚ ਨਹੀਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਅਤੇ ਇਹੋ ਜਿਹੀਆਂ ਗੱਲਾਂ ਆਪਣੇ ਬਹੁਤ ਸਾਰੇ ਨੌਜਵਾਨਾਂ ਨਾਲ ਹੋਈਆਂ ਨੇ। ਉਹ ਸੋਚਦੇ ਤਾਂ ਕੁਛ ਹੋਰ ਬਣਨ ਦਾ ਸੁਪਨਾ ਸੀ, ਪਰ ਸਮੇਂ ਸਮੇਂ ਨੇ ਮੰਨ ਲਓ ਉਹਨਾਂ ਦੇ ਉਹ ਸੁਪਨੇ ਤੋੜੇ ਅਤੇ ਉਹਨਾਂ ਦੀ ਜ਼ਿੰਦਗੀ ਨੂੰ ਇਹੋ ਜਿਹੇ ਰਾਹਾਂ 'ਤੇ ਲੈ ਗਈ ਜਿਹੜਾ ਜਿੱਥੇ ਘੁੱਪ ਹਨੇਰਾ ਸੀ।
ਨੌਜਵਾਨ ਬਹੁਤ ਸਾਰੇ ਸੁਪਨੇ 'ਚ ਉਡਾਰੀ ਮਾਰਨਾ ਚਾਹੁੰਦੇ ਹੁੰਦੇ ਆ, ਪਰ ਇਸ ਫਿਲਮ ਦੀ ਇੱਕ ਝਲਕ ਇਹ ਵੀ ਸਾਨੂੰ ਦੇਖਣ ਨੂੰ ਮਿਲੀ ਆ ਕਿ ਬੂਥ ਕੈਪਚਰ ਕਰਨ ਵਾਲਿਆਂ ਦੀ ਵੀ ਗੱਲ ਸਾਹਮਣੇ ਆਉਂਦੀ ਹੈ। ਕੀ ਰਾਜਨੀਤੀ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਬੇਵੱਸ ਨੇ ਜਾਂ ਜਿਹੜੇ ਭਟਕੇ ਹੁੰਦੇ ਆ ਰਾਹਾਂ ਤੋਂ, ਉਹਨਾਂ ਨੂੰ ਵਰਤਿਆ ਜਾਂਦਾ ਹਕੀਕਤ ਵਿੱਚ ਵੀ ਜਾਂ ਫਿਲਮਾਂ ਵਿੱਚ ਹੀ ਠੀਕ ਲੱਗਦਾ?
ਵਰਤਿਆ ਜਾਂਦਾ ਜੀ, ਤਰੀਕੇ ਹੁੰਦੇ ਨੇ। ਕਈ ਵਾਰ ਲੋਕੀ ਮਹਿਸੂਸ ਕਰ ਲੈਂਦੇ ਨੇ ਵੀ ਹਾਂ ਸਾਨੂੰ ਵਰਤਿਆ ਜਾਂਦਾ, ਕਈ ਵਾਰ ਉਹਨਾਂ ਨੂੰ ਮਹਿਸੂਸ ਬਹੁਤ ਟਾਈਮ ਬਾਅਦ ਜਾ ਕੇ ਪਤਾ ਲੱਗਦਾ ਕਿ ਯਾਰ ਸ਼ਾਇਦ ਅਸੀਂ ਵਰਤੇ ਗਏ। ਇੱਕ ਨੌਜਵਾਨੀ ਹੁੰਦੀ ਹੈ ਕਿ ਸਿੱਧੀ ਗਰਮ ਖੂਨ, ਉਹਨੂੰ ਠੰਡਾ ਕਰਕੇ ਉਹਨੂੰ ਆਪਣੇ ਹਿਸਾਬ ਨਾਲ ਜਿਹੜੇ ਮਰਜ਼ੀ ਭਾਂਡੇ 'ਚ ਪਾ ਲਓ, ਉਸ ਭਾਂਡੇ 'ਚ ਪੈ ਜਾਂਦੇ ਨੇ। ਪਾਰਾ ਹੁੰਦਾ ਜਵਾਨੀ ਤਾਂ, ਹੈ ਨਾ, ਜਿਹੜੇ ਭਾਂਡੇ 'ਚ ਪਾਓਗੇ ਉਸ ਭਾਂਡੇ ਦਾ ਸਾਈਜ਼ ਲੈ ਲੈਂਦਾ। ਸੋ ਨੌਜਵਾਨੀ, ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ ਨੌਜਵਾਨੀ ਐਸਾ ਸਟੈਪ ਹੁੰਦਾ ਜਿੱਥੇ ਤੁਸੀਂ ਸਹੀ ਅਤੇ ਗਲਤ ਰਾਹ ਸੋਚ ਸਮਝ ਕੇ ਚੁਣਨਾ ਹੁੰਦਾ। ਜਿਹੜੇ ਰਾਹ ਤੁਸੀਂ ਇੱਕ ਵਾਰ ਚਲੇ ਗਏ, ਫਿਰ ਕਈ ਵਾਰ ਬਹੁਤ ਦੂਰ ਜਾ ਕੇ ਪਤਾ ਲੱਗਦਾ ਵੀ ਯਾਰ ਅਸੀਂ ਤਾਂ ਗਲਤ ਆ ਗਏ।
ਤਾਂ Rode College ਫਿਲਮ ਹੈ ਜਿਹੜੀ, ਉਹ ਲੋਕ ਦਰਸ਼ਕ ਆਪਣਾ ਕਦਮ ਕਦਮ ਚੱਲ ਕੇ ਥੀਏਟਰਾਂ 'ਚ ਪੁੱਜਣ ਕਿਉਂ? ਇਸ ਫਿਲਮ 'ਚ ਉਹਨਾਂ ਨੂੰ ਬਾਕੀ ਫਿਲਮਾਂ 'ਚ ਜਿਹੜਾ ਨਹੀਂ ਮਿਲਿਆ, ਇਹਦੇ 'ਚ ਕੀ ਮਿਲੂਗਾ ਵੱਖਰਾ?
ਦੇਖੋ ਜੀ, ਵੱਖਰਾ ਕੁਛ ਨਹੀਂ ਹੁੰਦਾ, ਠੀਕ ਹੈ, ਬਸ ਗੱਲ ਕਹਿਣ ਦਾ ਤਰੀਕਾ ਵੱਖਰਾ ਹੁੰਦਾ। ਨੰਬਰ ਦੋ, ਫਿਲਮ ਬਣਾਉਣ ਵੇਲੇ ਇੱਕ ਐਂਟਰਟੇਨਮੈਂਟ ਦਾ ਜੋ ਖਾਸ ਖਿਆਲ ਰੱਖਿਆ ਜਾਂਦਾ, ਉਹ ਅਸੀਂ ਬਾਖੂਬੀ ਰੱਖਿਆ। ਤੁਹਾਨੂੰ ਮੈਂ ਆਪਾਂ ਹੁਣ ਬਹੁਤ ਗੱਲਾਂ ਕੀਤੀਆਂ ਨੇ, ਇਹੋ ਜਿਹੀਆਂ ਗੱਲਾਂ ਜੇ ਮੈਂ ਕਹਾਂ ਵੀ ਕੋਈ ਸੰਦੇਸ਼ ਆ ਜਾਂ ਮੈਸੇਜ ਆ, ਇਹੋ ਜਿਹਾ ਕੁਛ ਨਹੀਂ ਹੈਗਾ, ਠੀਕ ਹੈ। ਫਿਲਮ ਨੂੰ ਫੁੱਲੀ ਐਂਟਰਟੇਨਮੈਂਟ ਬਣਾਇਆ ਗਿਆ। ਹਾਂ, ਜਿਹੜੇ ਬੰਦਾ ਆਪਣੇ ਆਪ ਗੱਲ ਕੋਈ ਸਮਝੂ ਸਮਝੂਗਾ ਤਾਂ ਸਮਝੂਗਾ, ਹੈ ਨਾ, ਕਿਉਂਕਿ ਜ਼ਰੂਰੀ ਹੁੰਦਾ ਵੀ ਜਦੋਂ ਆਪਾਂ ਸੰਦੇਸ਼ ਦੇਣ ਲੱਗੇ ਨਾ, ਅਗਲਾ ਕਹਿੰਦਾ ਯਾਰ ਕੀ ਇਹ ਮੈਸੇਜ ਦੇਈ ਜਾਂਦੇ ਆ, ਕੁਛ ਹੋਰ ਦੇਖੀਏ। ਫਿਲਮ ਢਾਈ ਸੌ ਰੁਪਈਆ ਲਾ ਕੇ
ਇਹ ਵੈਸੇ ਬਹੁਤ ਘੱਟ ਹੁੰਦਾ, ਅਸੀਂ ਬਹੁਤ ਇੰਟਰਵਿਊ ਕਰਦੇ ਹਾਂ ਫਿਲਮਾਂ ਵਾਲਿਆਂ ਦੇ, ਤੁਹਾਡਾ ਵੀ ਹੁਣ ਕਰ ਰਹੇ ਹਾਂ, ਬੜੇ ਇਮਾਨਦਾਰੀ ਨਾਲ ਮੰਨਣ ਵਾਲੇ ਘੱਟ ਹੁੰਦੇ ਆ। ਹੈਰਾਨੀ ਹੋਈ ਸਾਨੂੰ ਕਿ ਤੁਸੀਂ ਮੰਨ ਰਹੇ ਹੋ ਕਿ ਇਹ ਜੀ ਵੱਖਰਾ ਕੁਛ ਨਹੀਂ ਮਾਰਕਾ ਮਾਰ ਰਹੇ।
ਦੋ ਦੋ ਢਾਈ ਸੌ ਰੁਪਈਆ ਲਾ ਕੇ ਇੱਕ ਬੰਦਾ ਜਦੋਂ ਸਿਨੇਮੇ ਜਾਂਦਾ ਨਾ, ਤਾਂ ਚਾਰ ਜਾਂਦੇ ਆ, ਹਜ਼ਾਰ ਰੁਪਈਆ ਹੋ ਗਿਆ, ਠੀਕ ਹੈ। ਉੱਥੇ ਖਾਣ ਪੀਣ ਗਿਆ ਹਜ਼ਾਰ ਪੰਦਰਾਂ ਸੌ ਹੋ ਗਿਆ, ਦੋ ਹਜ਼ਾਰ ਪੱਚੀ ਸੌ ਰੁਪਈਆ ਲਾ ਕੇ ਬੰਦਾ ਸਿਨੇਮੇ ਘਰਾਂ 'ਚ ਵੜਦਾ, ਠੀਕ ਹੈ। ਜੇ ਮੈਸੇਜ ਹੀ ਦੇਣਾ ਵਾ, ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵਾਧੂ ਮੈਸੇਜ ਪਿਆ ਵਾ, ਫੇਸਬੁੱਕ ਖੋਲ੍ਹੋ, ਹਰੇਕ ਤੀਜਾ ਬੰਦਾ ਤਾਂ ਇਨਫਲੂਐਂਸਰ ਆ, ਉਹ ਵੱਡੇ ਵੱਡੇ ਮੈਸੇਜ ਲਿਖ ਲਿਖ ਕੇ ਪਾ ਰਿਹਾ। ਸਿਨੇਮੇ 'ਚ ਲੋਕੀ ਆਉਂਦੇ ਆ ਆਪਦਾ ਦਿਮਾਗ ਆਪਦਾ ਦਿਲ ਹੌਲਾ ਕਰਨ, ਐਂਟਰਟੇਨਮੈਂਟ ਲੱਭਣ। ਸੋ ਇਹ ਫਿਲਮ ਫੁੱਲੀ ਐਂਟਰਟੇਨਮੈਂਟ ਆ। ਜੇ ਤੁਸੀਂ ਪੈਸੇ ਲਾ ਕੇ ਆਓਗੇ ਤਾਂ ਤੁਹਾਡੇ ਪੈਸੇ ਵਸੂਲ ਹੋਣਗੇ, ਠੀਕ ਹੈ। ਹਾਂ, ਉਹਦੇ ਵਿੱਚੋਂ ਜੇ ਤੁਸੀਂ ਗੱਲ ਸਾਡੇ ਰੱਖੀਆਂ ਪਈਆਂ ਚੀਜ਼ਾਂ ਮੰਨ ਲਓ, ਹੈ ਨਾ, ਜੇ ਤੁਹਾਨੂੰ ਚੰਗੀ ਲੱਗੂ ਜਾਂ ਤੁਹਾਡੇ ਸਮਝ ਆ ਜੂਗੀ, ਉਹ ਤੁਸੀਂ ਚੀਜ਼ ਲੈ ਲਓਗੇ, ਨਹੀਂ ਤਾਂ ਤੁਸੀਂ ਐਂਟਰਟੇਨਮੈਂਟ ਕਰਕੇ ਤਾਂ ਵਾਪਸ ਆਈ ਜਾਓਗੇ। ਇਸ ਚੀਜ਼ ਦੀ ਗਰੰਟੀ ਆ।
ਇੱਕ ਕਲਾਕਾਰ ਅਦਾਕਾਰ ਦੇ ਲਈ ਇਹ ਕਿੰਨਾ ਕੁ ਔਖਾ ਹੁੰਦਾ? ਇੱਕ ਤਾਂ ਤੁਸੀਂ ਕਿਹਾ ਕਿ ਜਿਹੜੇ ਜੇ ਕਰੈਕਟਰ ਹੁੰਦੇ ਆ, ਲਿਖੇ ਹੁੰਦੇ, ਉਹਦੇ ਹਿਸਾਬ ਨਾਲ ਅਸੀਂ ਅਡਾਪਟ ਕਰ ਲੈਂਦੇ ਹਾਂ ਤੇ ਸਾਡਾ ਕੰਮ ਹੁੰਦਾ ਉਹਨੂੰ ਪੇਸ਼ ਕਰਨਾ।
ਕਈ ਵਾਰੀ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਤੁਸੀਂ ਕੋਈ ਕਰੈਕਟਰ ਕੀਤਾ ਹੋਵੇ ਤੇ ਆਮ ਲੋਕਾਂ 'ਚ ਗਏ ਹੋ ਤੇ ਉਹਨਾਂ ਨੂੰ ਤੁਹਾਡੇ ਨਾਲ ਨਫ਼ਰਤ ਹੋ ਗਈ ਹੋਵੇ ਜਾਂ ਪਿਆਰ ਹੋ ਗਿਆ ਹੋਵੇ? ਕਿਉਂਕਿ ਕਈ ਵਾਰੀ ਬੰਦੇ ਫਿਲਮ ਦੇ ਕਰੈਕਟਰ ਨੂੰ ਉਵੇਂ ਆਮ ਜ਼ਿੰਦਗੀ ਵਿੱਚ ਵੀ ਸਮਝਦੇ ਆ ਕਿ ਉੱਦਾਂ ਦੀ ਬੰਦਾ ਸਾਨੂੰ ਮਿਲਣਾ ਚਾਹੀਦਾ ਆਮ ਜ਼ਿੰਦਗੀ 'ਚ।
ਲੋਕੀ ਲੋਕੀ ਇਮੋਸ਼ਨਲ ਹੋ ਜਾਂਦੇ ਨੇ, ਕਿਉਂਕਿ ਲੋਕੀ ਸਿਨੇਮੇ ਸਿਨੇਮਾ ਸਮਾਜ ਦੇ ਦੂਜਾ ਰੂਪ ਹੁੰਦਾ ਮੇਰੇ ਹਿਸਾਬ ਨਾਲ, ਕਿਉਂਕਿ ਜਿਹੋ ਜਿਹੇ ਸਿਨੇਮੇ 'ਚ ਕਿਰਦਾਰ ਹੁੰਦੇ, ਸਾਨੂੰ ਆਮ ਜ਼ਿੰਦਗੀ 'ਚ ਵੀ ਬਹੁਤ ਸਾਰੇ ਇਹੋ ਜਿਹੇ ਕਿਰਦਾਰ ਮਿਲ ਜਾਂਦੇ ਹਨ ਲੋਕੀ। ਬਟ ਮੇਰੇ ਹਿੱਸੇ ਹਜੇ ਤੱਕ ਇਹੋ ਜਿਹੀ ਕੋਈ ਨਫ਼ਰਤ ਨਹੀਂ ਆਈ, ਕਿਉਂਕਿ ਮੈਂ ਨਹੀਂ ਇਹੋ ਜਿਹੇ ਕਿਰਦਾਰ ਕੀਤੇ ਹਾਲੇ ਤੱਕ, ਅਤੇ ਬਾਬੇ ਦੀ ਕਿਰਪਾ ਨਾਲ ਜਿੱਥੇ ਜਾਈਦਾ ਵੀ ਬਹੁਤ ਮਾਣ ਸਤਿਕਾਰ ਦਿੰਦੇ ਨੇ, ਅਤੇ ਅੱਗੇ ਤੋਂ ਵੀ ਇਹੀ ਕੋਸ਼ਿਸ਼ ਰਹੂਗੀ ਵੀ ਇਹੋ ਜਿਹੇ ਕਿਰਦਾਰ ਜਾਂ ਇਹੋ ਜਿਹੀ ਕੋਈ ਚੀਜ਼ ਨਾ ਕੀਤੀ ਜਾਵੇ ਤਾਂ ਜੋ ਦਰਸ਼ਕਾਂ ਨੂੰ ਮੇਰੇ ਨਾਲ ਨਫ਼ਰਤ ਹੋਵੇ, ਹੈ ਨਾ। ਕਿਉਂਕਿ ਲੋਕਾਂ ਨੂੰ ਇਹ ਭੁੱਲ ਜਾਂਦੇ ਵੀ ਇਹ sonpreet jawanda, ਲੋਕੀ ਲੱਗ ਉਹਨੂੰ ਲੱਗਣ ਲੱਗ ਜਾਂਦਾ ਵੀ ਯਾਰ ਇਹ ਉਸ ਕਿਰਦਾਰ ਦਾ ਉਹ ਬੰਦਾ ਵਾ, ਹੈ ਨਾ।
ਵੈਸੇ ਜਿਵੇਂ ਤੁਸੀਂ ਵੀ ਉਸ ਪੀੜ੍ਹੀਆਂ ਦੇ ਵਿੱਚੋਂ, ਅਸੀਂ ਵੀ ਉਹਨਾਂ ਚੋਂ, ਸਾਰੇ ਬਹੁਤ ਸਾਰੇ ਹੋਰ ਵੀ ਹੋਣਗੇ ਆਪਣੇ ਹਾਣ ਦੇ ਵੀ, ਜਿਹੜੇ ਅਮਰੀਸ਼ ਪੁਰੀ ਸਾਹਿਬ ਨੂੰ ਆਮ ਜ਼ਿੰਦਗੀ ਦੇ ਵਿੱਚ ਤਾਂ ਕਹਿੰਦੇ ਕਿ ਯਾਰ ਬੰਦਾ ਬਹੁਤ ਚੰਗਾ, ਜਦੋਂ ਫਿਲਮ ਦੇਖਦੇ ਸੀ ਤੇ ਇੱਕ ਮਿੰਟ 'ਚ ਨਫ਼ਰਤ ਆ ਜਾਂਦੀ ਸੀ ਅੰਦਰ।
ਕਿਉਂਕਿ ਉਹ ਉਹ ਅਦਾਕਾਰ ਹੀ ਐਡੇ ਵੱਡੇ ਸੀ, ਉਹ ਜਿਹੜਾ ਵੀ ਕਿਰਦਾਰ ਕਰਦੇ ਸੀ ਉਹ ਲੋਕਾਂ ਨੂੰ ਜਚਾ ਦਿੰਦੇ ਸੀ ਵੀ ਯਾਰ ਜੇ ਉਹ ਮਾੜਾ ਤਾਂ ਵਾਕਈ ਇੰਨਾ ਮਾੜਾ, ਠੀਕ ਹੈ। ਉਹ ਉਹਨਾਂ ਦੀ ਕਹਿ ਸਕਦੇ ਹਾਂ ਵੀ ਅਦਾਕਾਰੀ 'ਚ ਦਮ ਇੰਨਾ ਸੀ ਉਹ 'ਚ। ਸੋ ਤਾਂ ਕਰਕੇ ਆਪਾਂ ਨੂੰ ਲੱਗਦਾ ਸੀ ਯਾਰ ਅਮਰੀਸ਼ ਪੁਰੀ ਤਾਂ ਬੰਦਾ ਬਹੁਤ ਗਲਤ ਬੰਦਾ, ਬਟ ਜਦੋਂ ਹੁਣ ਸਮਝ ਆਈ ਹੈ ਚੀਜ਼ਾਂ ਦੀ ਅਤੇ ਹੁਣ ਵੀ ਕਈ ਵਾਰ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਵੀ ਯਾਰ ਅਮਰੀਸ਼ ਪੁਰੀ ਸਾਹਿਬ ਹੋ ਗਏ, ਪ੍ਰਾਣ ਸਾਹਿਬ ਹੋ ਗਏ, ਬਹੁਤ ਚੰਗੇ ਇਨਸਾਨ ਸੀ ਇਹ। ਬਸ ਉਹਨਾਂ ਨੇ ਇਹ ਆ ਵੀ ਵਿਲਨ ਵਾਲੇ ਜਿਹੜੇ ਕਿਰਦਾਰ ਚੁਣੇ ਨੇ ਅਤੇ ਆਪਾਂ ਨੂੰ ਉਹਨਾਂ ਤੋਂ ਲੱਗਦਾ ਵੀ ਹਾਂ ਇਹ ਬੰਦਾ ਵੀ ਇਹ ਇਸ ਉਹਨਾਂ ਦੇ ਕਿਰਦਾਰਾਂ ਨਾਲ ਆਪਾਂ ਨੂੰ ਨਫ਼ਰਤ ਹੋ ਸਕਦੀ ਆ, ਪਰ ਅਸਲੀਅਤ ਅਸਲੀ ਜ਼ਿੰਦਗੀ ਵਿੱਚ ਉਹ ਬਹੁਤ ਬਹੁਤ ਚੰਗੇ ਬੰਦੇ ਸੀ।
ਅਖੀਰ 'ਚ ਇਹ ਦੱਸ ਦਿਓ, ਕਿਉਂਕਿ ਰੋਡੇ ਕਾਲਜ ਫਿਲਮ ਆ ਜਿਹੜੀ, ਇਹ ਤਾਂ ਸਾਰਿਆਂ ਨੂੰ ਪਤਾ ਕਿ ਜੂਨ ਮਹੀਨੇ 'ਚ ਆਉਣੀ ਹੈ। ਕਈ ਵਾਰੀ ਬਹੁਤ ਸਾਰੀਆਂ ਫਿਲਮਾਂ ਜਦੋਂ ਰਿਲੀਜ਼ ਹੋਣ ਲੱਗਦੀਆਂ ਤੇ ਉਹਨਾਂ ਦੀਆਂ ਤਰੀਕਾਂ ਅੱਗੇ ਪਿੱਛੇ ਹੋ ਜਾਂਦੀਆਂ। ਕਈ ਲੋਕ ਬੜੇ ਕੁਰਲਾਉਂਦੇ ਆ ਸੋਸ਼ਲ ਮੀਡੀਆ 'ਤੇ ਕਿ ਸਾਡੀ ਫਿਲਮ ਫਲਾਣਿਆਂ ਨੇ ਰੋਕਤੀ ਜੀ, ਸਾਨੂੰ ਜਗ੍ਹਾ ਨਹੀਂ ਮਿਲੀ ਥੀਏਟਰ 'ਚ। ਤੁਹਾਡੀ ਫਿਲਮ ਨਾਲ ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ?
ਦੇਖੋ ਜੀ, ਸਾਡੀ ਜਿਹੜੀ ਟੀਮ ਆ, ਪ੍ਰੋਡਿਊਸਰਸ ਨੇ ਜਾਂ ਡਾਇਰੈਕਟਰ ਸਾਹਿਬ ਨੇ, ਇਹਨਾਂ ਨੇ ਇੱਕੋ ਚੀਜ਼ ਸੋਚੀ ਸੀ ਵੀ ਆਪਾਂ ਡੇਟ ਇੱਕ ਹੀ ਰੱਖਣੀ ਆ ਅਤੇ ਇੱਕੋ ਡੇਟ 'ਤੇ ਡੀ ਫਿਲਮ ਅਨਾਊਂਸ ਕਰਨੀ ਆ, ਅਤੇ ਉਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਨਾਲ ਹੋਇਆ ਵਾ ਅਤੇ ਸੱਤ ਜੂਨ ਨੂੰ ਸਾਡੀ ਫਿਲਮ ਸਿਨੇਮੇ ਘਰਾਂ 'ਚ ਰਿਲੀਜ਼ ਹੋ ਰਹੀ ਆ ਪੂਰੀ ਦੁਨੀਆ ਵਿੱਚ ਸੱਤ ਜੂਨ ਨੂੰ। ਅਤੇ ਇਹਨਾਂ ਨੇ ਆਪਣਾ ਸਾਰਾ ਜੋ ਪਹਿਲਾਂ ਦਾ ਕੰਮ ਸੀਗਾ, ਸੈਂਸਰ ਲੈਣਾ ਜਾਂ ਬਾਕੀ ਕੰਮ ਪਹਿਲਾਂ ਹੀ ਕਰਕੇ ਬੈਠੇ ਨੇ ਇਹ, ਅਤੇ ਹੁਣ ਅਸੀਂ ਸੱਤ ਜੂਨ ਨੂੰ ਸਿਨੇਮੇ ਘਰਾਂ 'ਚ ਤੁਹਾਡੇ ਲਈ ਫਿਲਮ ਲੈ ਕੇ ਆ ਰਹੇ ਹਾਂ। ਜ਼ਰੂਰ ਦੇਖ ਕੇ ਆਇਓ ਸੱਤ ਜੂਨ ਨੂੰ ਜੀ। ਤੁਹਾਨੂੰ ਫਿਲਮ ਦੇਖਣ ਤੋਂ ਬਾਅਦ ਸਵਾਦ ਵੀ ਪੂਰਾ ਆਊਗਾ, ਤੁਹਾਡਾ ਐਂਟਰਟੇਨਮੈਂਟ ਵੀ ਪੂਰਾ ਹੋਊਗਾ, ਅਤੇ ਬਾਕੀ ਜੇ ਤੁਹਾਨੂੰ ਲੱਗਿਆ ਵੀ ਹਾਂ ਕੋਈ ਮੈਸੇਜ ਮਿਲਿਆ ਤੁਹਾਨੂੰ ਤਾਂ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ, ਅਤੇ ਸੱਤ ਜੂਨ ਨੂੰ ਯਾਦ ਜ਼ਰੂਰ ਰੱਖਿਓ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।
ਸਾਡੇ ਨਾਲ ਸਨ ਸੋਨਪ੍ਰੀਤ ਸਿੰਘ ਜਵੰਦਾ, ਜਿਨ੍ਹਾਂ ਨੇ ਇਸ ਫਿਲਮ ਦਾ ਇੱਕ ਇਹੋ ਜਿਹਾ ਕਿਰਦਾਰ ਕਰਨਾ ਹੈ ਜਿਹੜਾ ਅਹਿਮ ਹੋਏਗਾ ਇਸ ਕਹਾਣੀ ਦੀ ਕੜੀਆਂ ਨੂੰ ਜੋੜਨ ਦੇ ਲਈ। ਤਾਂ ਰੋਡੇ ਕਾਲਜ ਫਿਲਮ ਸੱਤ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਹੈ। ਸਾਡੀ ਵੀ ਇਹੀ ਗੁਜ਼ਾਰਿਸ਼ ਹੈ ਕਿ ਫਿਲਮ ਨੂੰ ਜ਼ਰੂਰ ਦੇਖਿਓ ਤੇ ਫਿਲਮ ਦੇਖਣ ਤੋਂ ਬਾਅਦ ਆਪਣੀ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਿਓ ਕਿ ਤੁਹਾਨੂੰ ਫਿਲਮ ਕਿਸ ਤਰ੍ਹਾਂ ਦੀ ਲੱਗੀ।